ਆ ਤੁਸੀਂ ਫੋਟੋ ਲਾਈ ਹੈ ਬਾਬਾ ਜਵਾਲਾ ਸਿੰਘ ਦੀ, ਇਹਨਾਂ ਦਾ ਮੈਂ ਜੀਵਨ ਪੜ੍ਹਿਆ। ਜਦੋਂ ਤੋਂ ਬੰਦਾ ਬਣਿਆ ਈਰਖਾ ਉਦੋਂ ਤੋਂ ਤੁਰੀ ਹੈ। ਬਾਬਾ ਜਵਾਲਾ ਸਿੰਘ ਨਾਲ ਬੰਦਾ ਇੱਕ ਈਰਖਾ ਕਰਦਾ ਸੀ ਤੇ ਕਹਿਣ ਲੱਗਾ, ਜਵਾਲਾ ਸਿੰਘ ਦੁਨੀਆ ਲੁੱਟ ਲੁੱਟ ਖਾਧੀ ਜਾਂਦਾ, ਇਹ ਤੁਸੀਂ ਜਾ ਕੇ ਉੱਥੋਂ ਡੇਰੇ ਪੁੱਛ ਸਕਦੇ ਜੇ, ਤੇਰਾ ਸਾਡਾ ਕੀ ਫਰਕ ਹੈ? ਬਾਬਾ ਜਵਾਲਾ ਸਿੰਘ ਨੇ ਨਾ ਹਾਂ ਕਹਿਣੀ ਨਾ ਨਾ ਕਹਿਣੀ। ਉਹ ਬੰਦਾ ਮੈਂ ਸਮਝਾਂਗਾ ਮੂਰਖਾਂ ਦਾ ਸ਼੍ਰੋਮਣੀ ਹੋਵੇਗਾ, ਵੱਡਾ ਹੈੱਡ, ਉਹ ਖੜਾ ਨਾ ਛੱਡੇ। ਆਖਰਕਾਰ ਇੱਕ ਦਿਨ ਆਇਆ ਤੇ ਸੰਤ ਬਾਬਾ ਜਵਾਲਾ ਸਿੰਘ ਕਹਿਣ ਲੱਗੇ, ਗੁਰਮੁਖਾ ਤੈਨੂੰ ਆਪ ਖਾਵਾਂ, ਤੇਰਾ ਸਾਡਾ ਕੀ ਫਰਕ ਹੈ? ਉਹ ਬੰਦਾ ਨਾਲ ਲਿਆ ਤੇ ਕਹਿਣ ਲੱਗੇ, ਜੋ ਮੈਂ ਅੱਗੇ ਅੱਗੇ ਬੋਲਾਂਗਾ ਨਾ ਉਹ ਮਗਰ ਮਗਰ ਬੋਲੀ ਚੱਲੀ। ਕਹਿਣ ਲੱਗਾ ਠੀਕ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਤਾਬਿਆ ਜਿੱਥੇ ਮਹਾਂਪੁਰਸ਼ਾਂ ਦਾ ਡੇਰਾ ਅੱਜ ਕੱਲ੍ਹ, ਸੰਤ ਬਾਬਾ ਜਵਾਲਾ ਸਿੰਘ ਕਹਿਣ ਲੱਗੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮੈਂ ਤੇਰੇ ਦਰ ਦਾ ਸੇਵਾਦਾਰ ਭਾਈ ਜਵਾਲਾ ਸਿੰਘ ਬੇਨਤੀ ਕਰਦਾ, ਮੇਰਾ ਖਾਨਾ ਖਰਾਬ ਹੋ ਜੇ, ਮੇਰਾ ਬੇੜਾ ਗਰਕ ਹੋ ਜਾਏ। ਉਹ ਕਹਿੰਦਾ ਮੈਂ ਪਾਗਲ ਹਾਂ, ਮੈਂ ਕਵਾਂ। ਕਹਿਣ ਲੱਗੇ ਬਸ ਤੇਰਾ ਤੇ ਸਾਡਾ ਇੰਨਾ ਫਰਕ ਹੀ। ਜਿਹਨੂੰ ਆਪਾਂ ਗੁਰਬਾਣੀ ਚ ਕਹਿੰਦੇ ਆਪਣਾ ਬਗਾਰ ਬਰਾਨਾ ਸਾਂਢੇ, ਆਪਣੀ ਝੁੱਗੀ ਨੂੰ ਅੱਗ ਲਾ ਕੇ ਦੂਜਿਆਂ ਦੀ ਵਸਾਉਣੀ, ਇਹ ਸੰਤ ਦਾ ਕਰਮ ਹੈ।